ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਬਈ ਬਾਜੀਆਂ ਤੋਂ ਬਾਅਦ ਜੋੜੇ ਲਾਤੇ ਬਈ, ਤੇ ਜੋੜੇ ਦਿਖਾਉਣੇ ਆ ਤੁਹਾਨੂੰ, ਤੇ ਜੋੜਿਆਂ ਨੇ ਬੱਚੇ ਕੱਢਣੇ ਵੀ ਸ਼ੁਰੂ ਕਰਤੇ। ਤਾਂ ਬਈ ਆਹ ਕਮਰੇ ਦੇ ਅੰਦਰ ਸੈਟਅਪ ਬਣਾਇਆ, ਆਹ ਨਵਾਂ ਸੈਟਅਪ ਬਣਾਇਆ ਬਈ। ਪਹਿਲਾਂ ਹੋਰ ਕਿਤੇ ਜੋੜੇ ਲਾਉਂਦੇ ਹੁੰਦੇ ਸੀ, ਇਸ ਵਾਰ ਬਈ ਇਹਨਾਂ ਨੂੰ ਕਮਰਾ ਹੀ ਦੇਤਾ। ਟੋਕਰੀਆਂ ਲਾ ਰੱਖੀਆਂ ਨੇ, ਡੋਲੀਆਂ ਧਰ ਰੱਖੀਆਂ ਨੇ। ਤੇ ਆਜੋ ਫਿਰ ਤੁਹਾਨੂੰ ਦਿਖਾਉਣੇ ਆ ਬਈ। ਆਹ ਸਾਰੇ ਜਿਹੜੇ ਕਬੂਤਰ ਨੇ ਬਈ ਬਾਜੀਆਂ ਜਿੱਤੇ ਹੋਏ ਹੋਰ ਹਨਾ, ਆਹ ਸਾਰੇ ਵੱਡੇ ਕਬੂਤਰ ਨੇ ਬਈ। ਆਹ ਡੋਲੀ ਦੇ ਵਿੱਚ ਕੱਢ ਰੱਖਿਆ ਪਹਿਲੇ ਜੋੜੇ ਨੇ ਬੱਚਾ, ਇੱਕ ਬੱਚਾ ਕੱਢ ਲਿਆ ਬਈ ਤੇ ਇੱਕ ਆਂਡਾ ਹਲੇ ਪਿਆਗਾ। ਆਹ ਦੇਖੋ, ਆਹ ਸੀ ਬੱਚਾ, ਇੱਕ ਆਹ ਜੋੜੇ ਨੇ ਕੱਢ ਲਿਆ। ਉਸ ਤੋਂ ਬਾਅਦ ਬਈ ਇੱਕ ਆਹ ਕਬੂਤਰੀ ਨੇ ਬੱਚੇ ਕੱਢ ਰੱਖੇ ਨੇ, ਦੇਖੋ ਇੱਥੇ ਕੱਢ ਰੱਖੇ ਨੇ। ਉਸ ਤੋਂ ਬਾਅਦ ਬਈ ਇੱਧਰ ਬੈਠੇ ਨੇ ਜੋੜੇ, ਆ ਇੱਥੇ ਬੱਚਾ ਕੱਢ ਰੱਖਿਆ ਹੈਗਾ, ਦੋ ਬੱਚੇ ਕੱਢ ਲਏ ਇਹਨਾਂ ਨੇ। ਤੇ ਇੱਧਰ ਕੱਢਿਆ ਕਿਸੇ ਨੇ, ਇੱਧਰ ਆਂਡੇ ਪਏ ਨੇ, ਬੱਚੇ ਨਿਕਲਣ ਵਾਲੇ ਨੇ। ਤੇ ਉਸ ਤੋਂ ਬਾਅਦ ਬਈ ਇੱਧਰ ਬੈਠੇ ਨੇ ਵੱਡੇ ਜੋੜੇ, ਇਹ ਵੀ ਬਾਜੀਆਂ ਛੱਡੇ ਹੋਏ ਨੇ ਸਾਰੇ। ਤਾਂ ਬਰੀਡਿੰਗ ਦਾ ਕੰਮ ਚੱਲ ਪਿਆ ਬਈ। ਇੱਧਰ ਆਹ ਜੋੜੇ ਨੇ ਬਈ, ਉਰੇ ਆਂਡਾ ਧਰ ਰੱਖਿਆ ਇੱਕ ਨੇ, ਉੱਥੇ ਧਰ ਰੱਖਿਆ, ਆਹ ਕਬੂਤਰੀ ਨੇ ਧਰ ਰੱਖੇ ਨੇ ਆਂਡੇ। ਤੇ ਉਸ ਤੋਂ ਬਾਅਦ ਬਈ ਇੱਕ ਆਹ ਜੋੜੀ ਨੇ ਧਰ ਰੱਖੇ ਨੇ। ਆਹ ਕਬੂਤਰੀ ਉਹ ਆ ਬਈ, ਇਹਦੀ ਧੀ ਦੋ ਬਾਜੀਆਂ ਜਿੱਤੀ ਸੀਗੀ ਤੇ ਤੀਜੀ ਬਾਜੀ ਵੀ ਆਪਾਂ ਛੱਡੀ ਸੀ ਹਨਾ, ਤੇ ਜਿਹੜੀ ਟਾਵਰ ਤੋਂ ਫੜੀ ਸੀ ਤੁਹਾਡੇ ਯਾਦ ਹੋਊ, ਉਹ ਆ ਬਈ ਉਹਨਾਂ ਦੀ ਮਾਂ ਬਈ। ਇਹ ਦੋ ਬਾਜੀਆਂ ਜਿੱਤੀ ਕਬੂਤਰੀ ਦੀ ਮਾਂ ਬਈ ਇਹ। ਬਹੁਤ ਸੋਹਣਾ ਉੱਡਦਾ ਬਲੱਡ ਬਈ। ਤੇ ਬਾਕੀ ਬਈ ਇੱਧਰ ਬੈਠੇ ਨੇ। ਇੱਧਰ ਹਲੇ ਬੱਚੇ ਕੱਢੇ ਨਹੀਂ ਹੈਗੇ, ਆਂਡੇ ਧਰੇ ਨਹੀਂ ਹੈਗੇ ਕਿਸੇ ਨੇ। ਤੇ ਹਲੇ ਤਾਂ ਬਈ ਸ਼ੁਰੂਆਤ ਹੀ ਹੋਈ ਆ ਜੋੜਿਆਂ ਦੀ ਹਨਾ। ਤਾਂ ਸੋਚਿਆ ਬਈ ਆਹ ਪਹਿਲੀ ਵੀਡੀਓ ਆ, ਪਹਿਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਸਾਰੇ ਵੱਡੇ ਜੋੜੇ ਦਿਖਾ ਦਈਏ ਤੇ ਨਾਲੇ ਬੱਚੇ ਦਿਖਾ ਦਈਏ। ਅਗਲੀ ਵੀਡੀਓ ਦੇ ਵਿੱਚ ਬਈ ਜਿਹੜੇ ਉਡਾਉਣ ਵਾਲੇ ਕਬੂਤਰ ਨੇ ਉਹ ਦਿਖਾਵਾਂਗੇ ਤੁਹਾਨੂੰ। ਆਹ ਇਕੱਲੇ ਜੋੜਿਆਂ ਵਾਲੇ ਨੇ, ਇੱਕ ਆ ਬੈਠਾ ਜੋੜਾ, ਆਹ ਗਾਨੀ ਵਾਲੀ ਕਬੂਤਰੀ, ਗਾਨੀ ਵਾਲੀ ਜਿਹੜੀ ਜੋੜੀ ਆ ਉਹਨਾਂ ਦੀ ਪੱਠੀ ਆ ਬਈ ਇਹ। ਬਾਕੀ ਇੱਧਰ ਬੈਠੇ ਆ ਬਈ, ਕਰੋ ਸ਼ੌਂਕ। ਕਮਰਾ ਇਹਨਾਂ ਨੂੰ ਪੂਰਾ ਵੱਡਾ ਦੇਤਾ ਬਈ, ਕਿਵੇਂ ਮਰਜ਼ੀ ਉਡਾਰੀਆਂ ਮਾਰਨ। ਵੱਡੇ ਕਮਰੇ ਦਾ ਇਹ ਫਾਇਦਾ ਹੁੰਦਾ ਬਈ ਕਬੂਤਰ ਜੁੜਦਾ ਨਹੀਂ ਹੈਗਾ ਹਨਾ, ਡੋਲੀਆਂ ਦੇ ਵਿੱਚ ਜੋੜੇ ਜੁੜ ਜਾਂਦੇ ਨੇ। ਤਾਂ ਪਹਿਲਾਂ ਕੀ ਕੀਤਾ ਬਈ, ਆ ਡੋਲੀਆਂ ਦੇ ਵਿੱਚ ਜੋੜੇ ਲਾ ਲਏ, ਜਿਵੇਂ ਜਿਵੇਂ ਜੋੜੇ ਮਿਲੀ ਗਏ ਕਮਰੇ ਚੋਂ ਬਾਹਰ ਕੱਢਤੇ। ਹੁਣ ਇਹਨਾਂ ਸਾਰਿਆਂ ਨੇ ਆਪਦੇ ਆਪਦੇ ਆਲਣੇ ਮੱਲ ਰੱਖੇ ਨੇ।
ਤੇ ਬੱਚੇ ਬਸ ਥੋੜੇ ਦਿਨਾਂ ਤੱਕ ਛਾਤਰੀਆਂ ਤੇ ਬਿਠਾਉਣ ਲੱਗ ਜਾਂਗੇ। ਜਦੋਂ ਐਡੇ ਐਡੇ ਹੋ ਗਏ ਬੱਚੇ, ਛਾਤਰੀਆਂ ਤੇ ਬਿਠਾਉਣ ਲੱਗ ਜਾਂਗੇ ਬਈ ਸਾਰਿਆਂ ਦੇ। ਤੇ ਫਿਰ ਤੁਹਾਨੂੰ ਦਿਖਾਇਆ ਕਰਾਂਗੇ ਕਿਹੜੀ ਜੋੜੀ ਦਾ ਬੱਚਾ ਕਿਵੇਂ ਉੱਡਦਾਗਾ, ਕਿੰਨਾ ਉੱਡਦਾਗਾ, ਕਿੰਨਾ ਟਾਈਮ ਉੱਡਦਾਗਾ, ਸਾਰਾ ਦਿਖਾਇਆ ਕਰਾਂਗੇ ਬਈ। ਬਾਕੀ ਆਜੋ ਬਈ, ਜਿਹੜੇ ਬਾਕੀ ਦੇ ਜੋੜੇ ਰਹਿ ਗਏ ਤੇ ਉਹ ਦਿਖਾਉਣੇ ਆ ਤੁਹਾਨੂੰ। ਆਹ ਕਮਰੇ ਦੇ ਵਿੱਚ ਆਹ ਜੋੜੇ ਸੀ, ਤਾਂ ਦੋ ਜਗ੍ਹਾ ਤੇ ਹੋਰ ਵੀ ਜੋੜੇ ਲਾਏ ਹੋਏ ਨੇ। ਆਜੋ ਹੁਣ ਤੁਹਾਨੂੰ ਉਹ ਚੱਲ ਕੇ ਦਿਖਾਉਣੇ ਆ। ਆਜੋ ਵੀ ਚੱਲੀਏ, ਸੈਟਅਪ ਤੁਹਾਨੂੰ ਸਾਰਾ ਦਿਖਾ ਦਿੰਨੇ ਹੈਗੇ। ਇੱਧਰ ਲਾਏ ਹੋਏ ਨੇ ਕੁਝ ਜੋੜੇ, ਆਹ ਪਿੰਜਰੇ ਦੇ ਅੰਦਰ ਲਾ ਰੱਖੇ ਨੇ ਬਈ। ਆਹ ਉਹ ਕਮਰਾ ਆ ਗਿਆ ਕਬੂਤਰਾਂ ਵਾਲਾ, ਤੇ ਇੱਧਰ ਦੇਖੋ ਬਈ। ਬਾਕੀ ਬਈ ਇੱਧਰ ਨੇ, ਆਹ ਬੱਚੇ ਛਾਤਰੀ ਤੇ ਬਿਠਾਉਣ ਵਾਲੇ ਹੋ ਰਹੇ ਨੇ। ਕੁਛ ਕੁ ਜੋੜੇ ਬਈ ਇੱਥੇ ਛੱਡੇ ਹੋਏ ਨੇ। ਇੱਥੇ ਆਪਾਂ ਛੱਡੇ ਨੇ ਤਿੰਨ, ਚਾਰ, ਪੰਜ ਜੋੜੇ ਛੱਡੇ ਨੇ। ਇੱਕ ਆਹ ਜੋੜਾ ਛੱਡਿਆ, ਇੱਕ ਆਹ ਜੋੜਾ, ਇੱਕ ਉਹ ਥੱਲੇ, ਤੇ ਇੱਕ ਆਹ ਕਬੂਤਰੀ। ਆਹ ਕਿੱਥੋਂ ਲਿਆਂਦੀ ਹੋਈ ਆਪਾਂ?
ਹਣੀ ਸਰਪੰਚ ਨੂੰ ਮਾਮੇ ਰਿਸ਼ਤੇਦਾਰੀ ਚੋਂ।
ਅੱਛਾ, ਇਹ ਪੂਲੀ ਵਾਲਿਆਂ ਦੀ ਆ ਬਈ। ਹਾਂ, ਉਹਨਾਂ ਦੀ ਆ ਇਹ, ਉਹਨਾਂ ਨਾਲ ਰਿਸ਼ਤੇਦਾਰੀ ਆ ਬਈ, ਤੇ ਉੱਥੋਂ ਲੈ ਕੇ ਆਏ ਸੀਗੇ। ਬਾਕੀ ਬੱਚਾ ਕਿਹੜਾ ਉਹ ਛਤਰੀ ਤੇ ਬਿਠਾਉਣ ਵਾਲਾ? ਆਹ ਦੇਖੋ ਬਈ, ਆਹ ਨਵਾਂ ਬੱਚਾ ਹੈਗਾ। ਆ ਪਹਿਲਾ ਬੱਚਾ ਬਈ ਐਡਾ ਹੋ ਗਿਆ, ਬਾਕੀ ਸਾਰੇ ਬੱਚੇ ਛੋਟੇ ਨੇ। ਤੇ ਦੇਖੋ ਬੱਚਾ ਕਿੰਨਾ ਸੁਨੱਖਾ ਬਈ। ਇੱਧਰ ਆਪਣੇ ਆ ਚਾਰ ਪੰਜ ਜੋੜੇ ਆ ਬਈ, ਤੇ ਇੱਕ ਜਗ੍ਹਾ ਹੋਰ ਨੇ, ਉਹ ਵੀ ਦਿਖਾਉਣੇ ਤੁਹਾਨੂੰ।
ਬਸ ਇਹ ਬੱਚੇ ਕੱਢਣ ਵਾਲੇ।
ਆ ਬੱਚੇ ਕੱਢਣ ਵਾਲੇ ਆ, ਬਸ ਅੱਜ ਕੱਲ੍ਹ ਚ ਕੱਢ ਲੈਣਗੇ। ਆ ਜੋੜਾ ਵੀ ਬੱਚੇ ਕੱਢਣ ਵਾਲਾ, ਇਹ ਵੀ। ਤੇ ਆ ਜਾਓ ਬਈ, ਆਇਓ ਹੁਣ ਜਿਹੜੇ ਤੀਜੀ ਥਾਂ ਤੇ ਜੋੜੇ ਲਾਏ ਨੇ ਉਹ ਦਿਖਾਉਣੇ ਤੁਹਾਨੂੰ। ਬਾਕੀ ਇੱਧਰ ਦੇਖੋ ਬਈ, ਇੱਧਰ ਜੋੜੇ ਲਾ ਰੱਖੇ ਨੇ, 1, 2, 3, ਤੇ ਇੱਧਰ ਛੱਡ ਰੱਖੀਆਂ ਨੇ, ਇਹ ਤੁਹਾਡੇ ਛੱਡੀਆਂ ਨੇ, ਤੇ ਆਹ ਜੋੜੇ ਲਾਏ ਹੋਏ ਨੇ ਬਈ।
ਆਹ ਜੋੜਾ ਗਿਫਟ ਦਿੱਤਾ ਆਪਾਂ ਨੂੰ।
ਆਹ ਜੋੜਾ ਗਿਫਟ ਆਇਆ ਹੋਇਆ ਬਈ, ਹਣੀ ਸਰਪੰਚ ਨੇ ਗਿਫਟ ਦਿੱਤਾ।
ਸਰਪੰਚ ਨੇ।
ਦੇਖੋ ਲਾਲ ਸਿਰੇ, ਚਿੱਟੀਆਂ ਅੱਖਾਂ ਦੇ, ਬਹੁਤ ਸੋਹਣਾ ਬਲੱਡ ਆ, ਇਹ ਵੀ ਚੰਗੇ ਉੱਡਦੇ ਨੇ। ਤੇ ਇੱਕ ਜੋੜਾ ਆਹ ਹੈਗਾ। ਇਹ ਕਿਹੜੀ ਬਲੱਡ ਲਾਈਨ ਆ?
ਆ ਸਾਈਂ ਵਾਲੇ ਨੇ।
ਇਹ ਸਾਈਂ ਵਾਲੇ ਆ ਬਈ, ਖੱਟੀਆਂ ਦੀ ਕਬੂਤਰੀ, ਚਿੱਟੀਆਂ ਅੱਖਾਂ ਦਾ ਕਬੂਤਰ। ਤੇ ਥੱਲੇ ਤੇ ਇੱਕ ਸਿੰਗਲ ਛੱਡਿਆ ਹੋਇਆਗਾ, ਇਹਦੇ ਨਾਲ ਪਾਉਣੀ ਆ ਬਈ ਕਬੂਤਰੀ, ਇਕੱਲਾ ਹਲੇ ਕਬੂਤਰੀ ਆ।
ਉਹਦੇ ਨਾਲ ਕਬੂਤਰੀ ਪਾਉਣੀ ਹੈ ਲਿਆ ਕੇ ਨਾਲ।
ਤਾਂ ਬਈ ਤਿੰਨ ਜੋੜੇ ਇੱਧਰ ਨੇ। ਬਾਕੀ ਆਜੋ ਬਈ ਇੱਧਰ ਜੋੜੇ ਦਿਖਾਉਣੇ ਜਿਹੜੇ ਆਹ ਖੁੱਡਿਆਂ ਦੇ ਵਿੱਚ ਨੇ। ਸ਼ੁਰੂ ਦੇ ਵਿੱਚ ਪਹਿਲਾਂ ਆਪਾਂ ਆਹੀ ਖੁੱਡਿਆਂ 'ਚ ਜੋੜੇ ਲਾਏ ਸੀ, ਉਹ ਕਮਰੇ ਦੇ ਵਿੱਚ ਤਾਂ ਇਸ ਵਾਰੀ ਲਾਏ ਨੇ, ਨਵਾਂ ਤਿਆਰ ਕਰਿਆ। ਤੇ ਇੱਧਰ ਤਾਂ ਬੱਚੇ ਵੱਡੇ ਹੋ ਰਹੇ ਨੇ ਬਈ, ਇੱਧਰ ਜੋੜੇ ਹੋਣੇ 5-7 ਜੋੜੇ ਇੱਧਰ ਨੇ। ਬੱਚੇ ਦਿਖਾਉਣੇ, ਤਿੰਨ ਜੋੜੇ ਆ ਬਈ, ਸੌਰੀ ਬੱਚੇ ਨਿਕਲ ਗਏ ਨਾ। ਆਹ ਦੇਖੋ ਬਈ, ਆਹ ਏਡੇ ਏਡੇ ਹੋ ਰਹੇ ਨੇ ਇੱਧਰਲੇ ਬੱਚੇ ਦਾ। ਦੇਖੋ
ਠੱਲਾਂ ਪਾਤੀਆਂ,
ਠੱਲਾਂ ਪਾਤੀਆਂ ਲਿਆ ਕੇ ਛੋਟੇ ਛੋਟਿਆਂ ਦੇ, ਇਹਨਾਂ ਦੇ ਵੀ ਪਾਤੀਆਂ। ਤੇ ਆਹ ਨੇ, ਆਹ ਬੱਚੇ ਦੇਖੋ ਕਿੱਡੇ ਹੋ ਗਏ ਬਈ।
ਵਾਹਵਾ ਹੋ ਰਹੇ ਨੇ ਬਈ, ਇਹ ਵੀ ਬਸ ਛਾਦਰੀ ਤੇ ਬਿਠਾਉਣ ਵਾਲੇ ਨੇ, ਠੱਲਾਂ ਪਾਤੀਆਂ ਇਹਨਾਂ ਦੇ ਵੀ। ਤੇ ਇੱਕ ਆ ਸੀ ਛੋਟੇ ਬੱਚੇ, ਵੱਡੇ ਫੇਰ ਦਿਖਾਉਣੇ ਤੁਹਾਨੂੰ। ਆਹ ਦੇਖੋ ਬਈ, 2 4 6 ਬੱਚੇ ਹੋ ਗਏ ਬਈ, ਜਿਹੜੇ ਆ ਉਮਰ ਦੇ ਨੇ, ਆ ਇੱਕੋ ਜਿਹੇ ਸਾਰੇ 6 ਬੱਚੇ ਹੋ ਗਏ। ਤੇ ਸੱਤਵਾਂ ਇੱਕ ਹੋਰ ਬੱਚਾ ਨਹੀਂ ਫਿਰਦਾ ਸੀਗਾ ਯਾਰ? ਅੱਛਾ, ਕਬੂਤਰੀ ਆ ਉਹ, ਠੀਕ ਆ। ਤਾਂ ਬਈ ਇੱਥੇ ਆ ਜੋੜੇ ਨੇ ਬਈ, ਆ ਤਿੰਨ ਜੋੜਿਆਂ ਨੇ ਬੱਚੇ ਕੱਢੇ ਹੋਏ ਨੇ, 1, 2 ਤੇ 3। ਤੇ ਇੱਧਰ ਕਬੂਤਰਾਂ ਤੇ ਨਿਗਾਹ ਮਾਰ ਲਓ ਬਾਕੀ ਬਈ। ਆ ਨੇ ਬਈ ਜੋੜੇ। ਤਾਂ ਬਈ ਆਹ ਵੀਡੀਓ ਦੇ ਵਿੱਚ ਤੁਹਾਨੂੰ ਕੱਲੇ ਜੋੜੇ ਦਿਖਾਏ ਨੇ ਲਾਏ ਹੋਏ, ਬਾਕੀ ਦੇ ਕਬੂਤਰ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗੇ ਕਬੂਤਰ ਜੋੜੇ। ਬਾਕੀ ਮਿਲਦੇ ਆਂ ਬਈ ਨਵੀਂ ਜੀ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਸਤਿ ਸ੍ਰੀ ਅਕਾਲ।